ਤਿੰਨ ਤਿੰਨ ਸਾਲ ਹੋ ਗਏ, ਪਰ ਇਹਦੀ ਇੱਕ ਦੋ ਤਿੰਨ ਸਟਾਰਟ ਹਜੇ ਤੱਕ ਖਤਮ ਨਹੀਂ ਹੋਈ ਹੈਗੀ। ਹਾਂ, ਨੇੜੇ ਨੇ। ਓਏ, ਆ ਕੀ ਕਰ ਰਿਹਾ ਆ ਕੇ? ਸਾਰਿਆਂ ਨੂੰ ਹੁਣ ਬੀਬੀ ਚੱਲੇ ਖੁਸ਼ ਹੋ ਕੇ ਜਾ ਰਹੀ ਜਾ ਵੀ ਤਾਂ ਸਾਡੇ ਚ ਚੱਲ ਨਾਰਮਲ, ਕੋਈ ਗੱਲ ਨਹੀਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇਹ ਕੈਮਰੇ ਕੇ ਪਿੱਛੇ ਕੀ ਉਹ ਹੈ ਕਹਾਣੀਆਂ ਵੀ ਆਹ ਕਰੋ, ਉਹ ਕਰੋ, ਉਹ ਕਰੋ।
ਬੱਦਲ ਆ ਗਿਆ।
ਹਾਂ, ਦੋ ਕੀ ਲੈ ਆਈ ਉਹਨਾਂ ਤੇ ਮੈਂ।
ਚੁੱਲ੍ਹਾ ਢੱਕ ਕੇ ਆਹੋ, ਅੰਦਰ ਚੁੱਲ੍ਹੇ ਧਰ ਲਿਓ ਭਾਜੀ।
ਹੈ?
ਅੰਦਰ ਚੁੱਲ੍ਹੇ ਧਰ ਲਿਓ।
ਮੀਂਹ ਆ ਗਿਆ।
ਮੀਂਹ ਦਾ ਦੁਬਾਰਾ ਬੱਦਲ ਚੱਲ ਪਿਆ।
ਫਿਰ ਤੱਤਾ ਚੁੱਲ੍ਹਾ ਢੱਕਿਆ ਨੀ ਜਾਂਦਾ, ਮੁੱਚ ਜਾਂਦਾ ਫਿਰ। ਮਿੱਟੀ ਵੀ ਹੈ ਨਹੀਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਰੇ ਨਾ ਸਵੇਰ ਦਾ ਇੰਨਾ ਬੱਦਲ ਹੋ ਰਿਹਾ ਬਹੁਤ ਜ਼ਿਆਦਾ। ਮੀਂਹ ਤਾਂ ਪਟਿਆਲੇ 'ਚ ਬਹੁਤ ਜਲਦੀ ਪੈ ਜਾਂਦਾ। ਇਹੋ ਜਿਹੀ ਕੋਈ ਗੱਲ ਨਹੀਂ, ਪਟਿਆਲੇ 'ਚ ਮੀਂਹ ਨਹੀਂ ਪੈਂਦਾ, ਪਟਿਆਲਾ ਠੰਡਾ ਹੀ ਰਹਿੰਦਾ ਇਲਾਕਾ, ਕਿਉਂਕਿ ਇੱਥੇ ਮੀਂਹ ਦੱਸਿਆ ਹੀ ਰਹਿੰਦਾ। ਹੋਰ ਕਿਤੇ ਪਵੇ ਨਾ ਨਾ ਪਵੇ, ਪਟਿਆਲੇ 'ਚ ਮੀਂਹ ਹਮੇਸ਼ਾ ਪੈਂਦਾ, ਹਮੇਸ਼ਾ ਠੰਡੇ ਰਹਿੰਦੀ ਆ। ਤੇ ਹੁਣ ਬਣਾਉਣ ਲੱਗੇ ਅਸੀਂ ਘੀਆ। ਤਿੰਨ ਘੀਏ ਸਾਡੇ ਘਰ ਦੇ ਨੇ, ਦੋ ਸਾਡੇ ਮੰਗਵੇਂ ਨੇ, ਮੰਗ ਕੇ ਲਿਆਏ ਆ ਗੁਆਂਢੀਆਂ ਤੋਂ ਘੀਏ ਦੋ। ਹੁਣ ਘੀਏ ਦੀ ਸਬਜ਼ੀ ਬਣਾ ਲਾਂਗੇ ਦੋ ਟਾਈਮ ਦੀ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ ਨਾ, ਫਿਰ ਐਵੇਂ ਆ ਵੀ ਖਾਣੀ ਥੋੜ੍ਹੀ ਥੋੜ੍ਹੀ ਹੁੰਦੀ ਆ ਸਾਰਿਆਂ ਨੇ, ਇੰਨੀ ਤਾਂ ਹੁਣ ਖਾਈ ਵੀ ਨਹੀਂ ਜਾਂਦੀ ਹੈ ਨਾ, ਕਿਉਂਕਿ ਨਾਲ ਗਰਮੀਆਂ 'ਚ ਦਹੀਂ ਚੱਲਦਾ ਏ, ਦਹੀਂ ਨਾਲ ਆਪਾਂ ਕੋਈ ਸਬਜ਼ੀ ਹੈ ਨਾ ਖਾਂਦੇ ਹੀ ਨਹੀਂ ਹੈਗੇ, ਤਾਂ ਕਰਕੇ ਫਿਰ ਦੋ ਟਾਈਮ ਦੀ ਬਣਾ ਲਈਦੀ ਆ। ਫਿਰ ਇੱਕ ਟਾਈਮ ਦੀ ਫਿਰ ਉਹੀ ਚੁੱਲ੍ਹੇ ਮੂਹਰੇ ਘੁੱਸੋ, ਚੁੱਲ੍ਹੇ ਮੂਹਰੇ ਘੁੱਸੋ। ਫਿਰ ਸਵੇਰੇ ਨਹੀਂ, ਜੇ ਇੱਕ ਸ਼ਾਮ ਨੂੰ ਬਣਾ ਲਈਏ ਤਾਂ ਸਵੇਰੇ ਪਰੌਂਠੇ ਪਰੌਂਠੇ ਨੇ ਰੋਜ਼, ਫਿਰ ਉਹ ਜੀ ਨਹੀਂ ਕਰਦਾ, ਨਾਲੇ ਅੰਦਰ ਧੂੰਆਂ ਹੀ ਧੂੰਆਂ ਜਿਹਾ ਹੋ ਜਾਂਦਾ। ਫਿਰ ਪਰੌਂਠੇ ਹਰ ਟਾਈਮ ਵਧੀਆ ਨਹੀਂ ਲੱਗਦੇ ਹੈਗੇ। ਕੱਲ੍ਹ ਵੀ ਬਣਾਏ ਤੇ ਸਵੇਰੇ, ਅੱਜ ਵੀ ਸਵੇਰੇ ਬਣਾਏ ਆ। ਬਸ ਹੁਣ ਸਬਜ਼ੀ ਚੀਰ ਲਈਏ। ਮੀਂਹ, ਬੱਦਲ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ ਤੇਜ਼। ਇਹ ਤੇ ਪਹਿਲਾਂ ਸਬਜ਼ੀ ਅੱਗ ਨੂੰ ਡਾਕੇ ਮਾਰੇ, ਸਬਜ਼ੀ ਬਣਾ ਕੇ ਰੱਖ ਲਓ, ਰੋਟੀ ਤਾਂ ਅੰਦਰ ਵੀ ਬਣ ਜਾਂਦੀ ਹੈ। ਲੋ ਜੀ, ਆਪਾਂ ਇੱਧਰ ਧਰਿਆ ਹੋਇਆ ਘੀ, ਤੇ ਜਿੰਨੀ ਕੁ ਮੱਖਣੀ ਹੋਈ ਤੀ ਹਨਾ ਧਰਤੀ ਐ ਵੀ ਫਿਰ ਫਰਿੱਜ ਜਾਂ ਭਰੀ ਜਾਂਦਾ ਸਾਰੀ ਮੱਖਣੀ ਨਾਲ। ਆਪਾਂ ਇੱਧਰ ਘੀ ਧਰਿਆ ਹੋਇਆ ਏ। ਜਦ ਐਨ ਬਣੂਗਾ ਨਾ, ਮੈਂ ਹਮੇਸ਼ਾ ਕਹਿ ਦਿੰਦੀ ਆ ਵੀ ਘੀ ਬਣੂਗਾ ਮੈਂ ਦਿਖਾਉਂਗੀ, ਭੁੱਲ ਜਾਂਦੀ ਆ, ਬਣਾ ਕੇ ਡੋਲੂ ਚ ਪਾ ਦਿੰਦੀ ਆ, ਭੁੱਲ ਜਾਂਦੀ ਆ। ਹੁਣ ਇਹਨੂੰ ਐਨ ਰਝਾਈ ਜਾਣਾ। ਸਭ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ, ਸਾਡਾ ਵੀ ਅਲੱਗ ਹੈ, ਸਾਡਾ ਆਹ ਵਾਲਾ ਹੀ ਤਰੀਕਾ ਹੈ। ਕਾੜ ਕਾੜ ਕੇ ਇਹਨੂੰ ਘੀ ਕੱਢ ਲੈਣਾ। ਹਰ ਖੁਸ਼ਬੂ ਦੇਖਿਓ, ਕਿਉਂਕਿ ਘਰ ਦਾ ਪਿਓਰ ਦੇਸੀ ਘੀ ਬਣਾਇਆ ਜਾਂਦਾ, ਖੁਸ਼ਬੂ ਇੰਨੀ ਵਧੀਆ ਹੁੰਦੀ ਹੈ ਜੀ। ਜਿਹੜੇ ਮੁੱਲ ਦੇ ਹੁੰਦੇ ਆ ਨਾ, ਉਹਨਾਂ 'ਚੋਂ ਖੁਸ਼ਬੂ ਨਹੀਂ ਆਊਗੀ। ਇਹਦੀ ਤਾਂ ਦੂਰ ਤੇ ਹੀ ਖੁਸ਼ਬੂ ਆ ਰਹੀ ਸਾਰੇ ਘਰ 'ਚ ਵੀ ਘੀ ਬਣ ਰਿਹਾ ਹੈ ਦੇਸੀ।
ਪਾਣੀ ਪਾ ਦੇਵਾਂ ਭਾਜੀ ਨਾਲੇ ਸਾਜਰੇ ਧਾਰ ਲਾ, ਹਨੇਰੀ ਚੱਲਦੇ ਆ।
ਫੜਾਇਓ।
ਉਹ ਤਾਂ ਕੱਪੜੇ ਧੋਣ ਲੱਗੇ।
ਲਓ ਜੀ, ਹੁਣ ਪਾਣੀ ਪਾ ਕੇ ਧਰ ਦਈਏ। ਲਿਆ ਦੇ ਇੱਕ ਪਿਲ ਪਿਲ ਵਾਲੀ ਹੈ।
ਓਕੇ।
ਆ ਲਓ ਜੀ, ਹੁਣ ਪਾਣੀ ਪਾ ਕੇ ਧਰ ਦਈਏ। ਬਸ ਘੀ ਹੋਣ ਵਾਲਾ ਹੀ ਹੈ ਇੱਧਰ। ਆ ਦੇਖੋ, ਘੀ ਨਿਕਲਣ ਲੱਗ ਗਿਆ। ਦੇਖੋ, ਜਦ ਪੂਰਾ ਨਿਕਲ ਜੂਗਾ ਨਾ, ਮੈਂ ਫਿਰ ਦਿਖਾਉਂਗੀ। ਉਹ ਦੇਖੀ ਕਿੱਥੇ ਲਿਆਇਆ, ਇਹਨੂੰ ਬਾਹਰ ਧਰ ਕੇ ਆ। ਬਾਹਰ ਬਾਹਰ ਲੈ ਜਾ, ਉਹ ਬਾਹਰ ਲੈ ਜਾ। ਸੁਣਦਾ ਹੀ ਮੈਂ ਸਮੂਰੇ ਗੇਰਨਾ। ਕਿਆ ਹੋ ਗਿਆ? ਛਿੱਤਰ ਖਾਊਗਾ। ਆ ਦੇਖੋ ਘੀ ਨਾ ਨਿਕਲਣਾ, ਆ ਦੇਖੋ ਘੀ ਨਿਕਲਣਾ ਸ਼ੁਰੂ ਹੋ ਗਿਆ। ਮੈਂ ਉਹ ਤਾਂ ਸਾਰਾ ਜਦ ਘੀ ਨਿਕਲ ਜਾਂਦਾ ਫਿਰ ਵੀਡੀਓ ਬਣਾਉਂਦੀ, ਪਰ ਆ ਹੁਣ ਨਾ ਜਦ ਗਾੜਾ ਜਾਂ ਪਤਲਾ ਘੀ ਹੋਣ ਲੱਗ ਗਿਆ, ਐਨ ਘੀ ਆਉਣ ਲੱਗ ਗਿਆ, ਮੈਂ ਕਿਹਾ ਚੱਲ ਇਸੇ ਹੁਣ ਸ਼ੁਰੂ ਕਰਦਾ। ਆ ਦੇਖੋ, ਹੁਣ ਐਨ ਨਾ ਸਫੇਦ ਆਹ ਸ਼ੀਸ਼ੇ ਵਾਂਗ ਚਮਕਣ ਲੱਗ ਜੂਗਾ, ਫਿਰ ਮੈਂ ਗੈਸ ਬੰਦ ਕਰ ਦੂੰਗੀ ਜਦ ਐਨ ਸ਼ੀਸ਼ੇ ਵਾਂਗ ਚਮਕਣ ਲੱਗ ਜੂਗਾ ਘੀ, ਕਿਉਂਕਿ ਫਿਰ ਜਿਹੜਾ ਆਹ ਚਿੱਟਾ ਚਿੱਟਾ ਜਿਹਾ ਨਾ, ਇਹ ਮੱਖਣੀ ਹੈ, ਇਹ ਸਾਰੀ ਬਰਾਊਨ ਹੋ ਜੂਗੀ। ਘੀ ਸ਼ੀਸ਼ੇ ਵਾਂਗ ਚਮਕਣ ਲੱਗ ਜੂਗਾ, ਫਿਰ ਹੋਊਗਾ ਆਪਣਾ ਅਸਲੀ ਦੇਸੀ ਪਿਓਰ ਦੇਸੀ ਘੀ। ਮੈਂ ਤਾਂ ਹੁਣੇ ਦਿਖਾਨੀ ਆ ਤੁਹਾਨੂੰ ਵੀ ਕਿੱਦਾਂ ਦਾ ਹੋਊਗਾ। ਆ ਲਓ ਜੀ, ਆ ਬਰਾਊਨ ਹੋਣ ਲੱਗ ਗਿਆ ਤੇ ਘੀ ਆਪਣਾ ਐਨ ਸ਼ੀਸ਼ੇ ਵਾਂਗ ਚਮਕਣ ਲੱਗ ਗਿਆ। ਤੇ ਹੁਣ ਇਹ ਆਪਣਾ ਪਿਓਰ ਦੇਸੀ ਘੀ, ਜਿਹੜਾ ਕਿ ਆਪਣੇ ਪਿੰਡਾਂ 'ਚ ਅੱਠ ਸੌ ਰੁਪਏ ਕਿਲੋ ਆ, ਤੇ ਬਾਹਰ ਦਾ ਰੇਟ ਮੈਨੂੰ ਪਤਾ ਨਹੀਂ, ਇੰਨਾ ਹੀ ਹੋਊਗਾ। ਨਾਲੇ ਉਹ 'ਚ ਮਿਲਾਵਟ ਹੁੰਦੀ ਹੈ, ਕਿਉਂਕਿ ਉਹ ਮਿਲਾਵਟਾਂ ਤਾਂ ਕਰਦੇ ਨੇ, ਉਹ ਕਹਿੰਦੇ ਨੇ ਸਾਨੂੰ ਬਚਦਾ ਕੁਛ ਨਹੀਂ, ਪਰ ਪਿੰਡ ਵਾਲਿਆਂ ਨੂੰ ਸਭ ਕੁਛ ਬਚ ਜਾਂਦਾ ਏ। ਇਸ ਕਰਕੇ ਕਿਉਂਕਿ ਇਹ ਆਪਣਾ ਦੁੱਧ, ਆਪਣਾ ਘੀ, ਆਪਣਾ ਸਾਰਾ ਕੁਛ ਘਰ ਦਾ। ਤੇ ਜਿਨ੍ਹਾਂ ਨੂੰ ਵੀ ਘੀ ਦੀ ਜ਼ਰੂਰਤ ਹੋਵੇ, ਅਸੀਂ ਘੀ ਵੀ ਦਿੰਦੇ ਹਾਂ। ਅੱਠ ਸੌ ਰੁਪਏ ਕਿਲੋ ਘੀ ਔਰ ਪਿਓਰ ਦੇਸੀ ਘੀ। ਜਿਨ੍ਹਾਂ ਨੇ ਵੀ ਲੈਣਾ ਹੋਵੇ ਸਾਨੂੰ ਕੰਟੈਕਟ ਕਰੋ ਜੀ ਪਲੀਜ਼।
ਨੰਬਰ ਤਾਂ ਦੇ ਦਿਓ।
ਨਾ, ਨੰਬਰ ਕਿਸੇ ਨੂੰ ਨਹੀਂ ਦੇਣਾ, ਕਮੈਂਟ ਕਰ ਦਿਓ ਬਸ ਵੀ ਸਾਨੂੰ ਘੀ ਚਾਹੀਦਾ।
ਨੰਬਰ ਮੈਂ ਦਿੰਨਾ।
ਹਾਂ ਹਾਂ, ਨਾ ਮੇਰਾ ਨਹੀਂ ਦੇਣਾ, ਪਾਪਾ ਦਾ ਦੇ ਦੇ।
ਨੰਬਰ ਹੈਗਾ ਸੱਤ ਨੌਂ ਸੱਤ। ਅੱਛਾ ਅੱਛਾ, ਪਾਪਾ ਦਾ ਹੈਗਾ।
ਹਾਂ,
ਨੋਟ ਕਰੋ ਛੇਤੀ, ਕਾਪੀ ਪੈਨ ਚੱਕ ਲਓ।
ਹੂੰ, ਜਲਦੀ ਜਲਦੀ ਨੋਟ ਕਰ ਲਓ।
ਇੱਕ ਦੋ ਤਿੰਨ, ਨੰਬਰ ਦੱਸਣ ਜਾ ਰਹੇ ਹਾਂ।
ਹਾਂ ਹਾਂ ਹਾਂ,
ਅੱਠ ਅੱਠ ਸੱਤ ਦੋ ਛੇ ਜ਼ੀਰੋ ਛੇ ਅੱਠ ਜ਼ੀਰੋ ਪੰਜ।
ਕੱਲਾ ਕੱਲਾ ਸਮਾਰ ਕੇ ਬੋਲ।
ਅੱਠ ਅੱਠ ਸੱਤ ਦੋ ਛੇ ਜ਼ੀਰੋ ਛੇ ਅੱਠ ਜ਼ੀਰੋ ਪੰਜ।
ਹੂੰ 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 ਹਾਂ, ਇਹ ਹੈਗਾ ਇਹ ਆਪਣਾ ਦੇਸੀ ਘੀ ਵਾਲਾ ਨੰਬਰ। ਜਿਵੇਂ ਦੇਸੀ ਘੀ ਪਿਓਰ ਹੈ, ਉਵੇਂ ਸਾਡਾ ਨੰਬਰ ਵੀ ਪਿਓਰ ਆ। ਬਾਹਰ ਮੌਸਮ ਦੇਖੋ ਕਿੰਨਾ ਸੁਹਾਵਣਾ ਆ ਗਿਆ। ਮੀਂਹ ਆ ਗਿਆ, ਮੀਂਹ ਵਿੱਚੇ ਮੀਂਹ। ਹਾਂ, ਖਾਸਾ ਆ ਰਿਹਾ ਹੁਣ ਤਾਂ, ਬੱਦਲ ਪਊਗਾ, ਠੰਡ ਹੋਊਗੀ। ਸਾਰੇ ਕਿਤੇ ਪੈ ਰਿਹਾ ਅੱਜ, ਅੰਮ੍ਰਿਤਸਰ ਬਹੁਤ ਪੈ ਰਿਹਾ। ਟੀਵੀ 'ਚ ਦਿਖਾ ਰਹੇ ਤੇ ਖਬਰਾਂ 'ਚ ਵੀ ਅੰਮ੍ਰਿਤਸਰ ਗੁਰਦੁਆਰਾ ਠੰਡਾ ਹੋ ਗਿਆ।
ਗਰਮੀ ਬਹੁਤ ਹੈ, ਬਸ ਹੁਣ ਤਾਂ ਮੀਂਹ ਹਟਣਾ ਹੀ ਨਹੀਂ, ਹੁਣ ਤਾਂ ਪਈ ਹੋ ਜਾਣਗੇ ਹੈ।
ਮੀਂਹ ਆਜੂ ਜਿਆਦੇ ਧਾਰਾਂ ਕੱਢੋ।
ਹੂੰ ਲਿਆਓ ਜੀ ਸਬਜ਼ੀ। ਸਬਜ਼ੀ ਬਸ ਬਣਨੇ ਵਾਲੀ ਹੋਈ ਹੈ, ਬਣੇ ਗਈ ਹੋਣੀ ਬਸ। ਹੁਣ ਸਬਜ਼ੀ ਐਨ ਰਿੱਝ ਗਈ ਆਪਣੀ ਘੀਆ ਦੀ, ਤੇ ਹੁਣ ਮੈਂ ਨਾ ਇਹਦੇ ਚ ਕੱਢ ਲਾਂ ਫਟਾਫਟ। ਲਓ ਜੀ, ਆਪਾਂ ਹੁਣ ਰੋਟੀ ਖਾ ਲੱਗੇ। ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਫੇਰ ਸਤਿ ਸ਼੍ਰੀ ਅਕਾਲ, ਕਿਉਂਕਿ ਸਵੇਰ ਦਾ ਟਾਈਮ ਆ। ਤੇ ਆਹ ਇੱਧਰ ਸਬਜ਼ੀ ਆ, ਇੱਧਰ ਚੌਲ ਨੇ। ਰੋਟੀ ਐਵੇਂ ਚੌਲ ਠੰਡੇ ਆ, ਸਵੇਰ ਦੇ ਆ ਨਾ, ਤਾਂ ਕਰਕੇ ਹੁਣ ਰੋਟੀ ਉਹ ਖਾਣਗੇ ਸਾਰੇ। ਚੌਲ ਮੈਂ ਹਾਲ ਯੂਵੀ ਖਾਵਾਂਗੇ। ਯੂਵੀ ਨੂੰ ਵੀ ਗਰਮ ਕਰਕੇ ਦੇ ਤੇ ਹਲਕੇ ਜਿਹੇ ਗੈਸ ਤੇ। ਜਿਹੜਾ ਉਹ ਨੀਲਾ ਜਿਹਾ ਡੋਂਗਾ ਤਾਂ ਉਹ ਪਤਾ ਨਹੀਂ ਮਾਈਕ੍ਰੋਵੇਵ ਦਾ ਕਿੱਥੇ, ਮੈਨੂੰ ਲੱਗਦਾ ਰਾਵੀ ਉਹਨਾਂ ਦੇ ਘਰ ਗਿਆ, ਉਹਨੂੰ ਪੁੱਛੂੰਗੀ ਫੋਨ ਕਰਕੇ ਵੀ ਨੀਲਾ ਜਿਹਾ ਡੋਂਗਾ ਤੁਹਾਡੇ ਆ, ਕਿਉਂਕਿ ਨਾ ਫਿਰ ਹਰ ਇੱਕ ਚੀਜ਼ ਸਾਨੂੰ ਉਹ ਕਰਨੀ ਔਖੀ ਜੀ ਹੋ ਜਾਂਦੀ ਆ ਗਰਮ ਕਰਨੀ। ਡੋਂਗਾ ਮੈਨੂੰ ਲੱਗਦਾ ਉਹਨਾਂ ਦੇ ਗਿਆ ਹੋਇਆ ਰਾਵੀ ਉਹਨਾਂ ਦੇ। ਚਲੋ ਹੁਣ ਆਪਾਂ ਰੋਟੀ ਪਾ ਲਈਏ। ਅੱਛਾ, ਇੱਧਰਲੀ ਸਾਈਡ ਇੱਧਰ ਚੱਲਣਾ ਜਾ।
ਮੈਂ ਵੀ ਚੌਲੇ ਖਾਊਂਗਾ
ਚੌਲ
ਦਹੀਂ ਨਾਲ।
ਸਾਰੇ। ਚੱਲ ਰੋਟੀ ਫਿਰ ਐ ਬੀਬੀ ਉਹ ਨਹੀਂ ਖਾ ਲੈਣਗੇ ਹਨਾ।
ਹੋਰ।
ਚੌਲ ਸਵੇਰ ਦੇ ਨਾ ਠੰਡੇ ਤੇ ਥੋੜੇ ਜਿਹੇ ਕੋਸੇ ਕਰ ਲਏ।
ਸਵੇਰੇ ਬਣਾਏ ਨੇ ਕਿ
ਸਵੇਰੇ ਸਵੇਰੇ ਸਾਜਰੇ ਦੇ ਬਣੇ ਹੋਏ ਆ,
ਚਲੋ।
ਤਾਂ ਹੀ ਫਿਰ ਯੂਵੀ ਨੂੰ ਵੀ ਦਿੱਤੇ, ਕਿਉਂਕਿ ਉਹ ਵੀ ਨਹੀਂ ਨਾ ਖਾਂਦਾ ਹੈਗਾ।
ਆਹ ਕਿਹਦੀ ਰੋਟੀ ਹੈ?
ਕੌਣ ਹੈ?
ਉਹ ਮਸ਼ੀਨ ਨੂੰ ਕੱਢਣਾ ਚਾਹ ਲੇਟ ਕੀਤੀ।
ਬਣਾ
ਪਾਣੀ ਕੱਢ ਲੈ, ਉਹ ਮਸ਼ੀਨ ਨੂੰ ਦੇਖਦੀ ਤੇ ਰਾਮੀ ਉਹ ਕਰਕੇ
ਚਮਚਾ।
ਸੀਟ ਕੱਸ ਲਈ ਤੇ
ਭੂਆ ਆਈ ਆ ਮਸ਼ੀਨ ਦਾ ਤੇਲ ਲੈਣ, ਕਿਉਂਕਿ ਅੱਜ ਕੱਲ੍ਹ ਸੂਟ ਬਹੁਤ ਸਿਲਾਈ ਹੋ ਰਿਹਾ, ਗਰਮੀਆਂ ਦਾ ਦਿਹਾੜਾ ਹੈ।
ਨਾ ਤੇਲ ਤਾਂ ਪਿਆ ਸੀਸੀ ਚ।
ਰੋਟੀ ਖਾ ਲਓ।
ਨਾ, ਮੈਂ ਨਹੀਂ ਖਾਣਾ, ਮੈਂ ਚਾਹ ਲੇਟ ਪੀਤੀ ਆ, ਫਿਰ ਲੇਟ।
ਦਸ ਗਿਆਰਾਂ ਵਜੇ ਖਾਓਗੇ।
ਅਸੀਂ ਲੇਟ ਹੀ ਖਾਂਦੇ ਹਾਂ। ਨਾਲ ਤਾਂ ਖਾ ਲਓ। ਹੁਣ ਲਾਈ ਆ, ਹੁਣ ਪਕਾਵਾਂਗੇ। ਹੁਣ ਲੱਗੂਗੀ ਸਬਜ਼ੀ, ਹਾਂ, ਦਾਲ ਲਾ ਦੂੰਗਾ
ਲੱਸੀ ਤਾਂ ਨਹੀਂ ਕਰੀ ਵੀ
ਬਣੀ ਦੀਆਂ ਚੀਨੀਆਂ ਦੇ।
ਲਿਆਵਾਂ?
ਉਹ ਨਹੀਂ ਹੈਗੇ, ਉਹ ਕਿੱਥੇ ਲੱਗੀ? ਉਹ ਨਹੀਂ ਬਣਾ ਕੇ ਗਿਆ।
ਠੰਡਾ ਪਾਣੀ ਪਾ ਲਈਏ ਬੋਤਲ ਵਾਲਾ। ਪਹਿਲਾਂ ਨਾ ਮੈਂ ਲੱਸੀ ਕਰਨਾ ਭੁੱਲ ਗਈ, ਕਿਉਂਕਿ ਵਿੱਚ ਨੂੰ ਫਿਰ ਭੂਆ ਵੀ ਆ ਗਈ ਤੀ। ਮਸ਼ੀਨ ਦਾ ਤੇਲ, ਮਸ਼ੀਨ ਦਾ ਤੇਲ ਲੈਣ। ਉਹ ਤਾਂ ਗਿਆਰਾਂ ਵਜੇ ਰੋਟੀ ਖਾਂਦੇ ਨੇ, ਬਹੁਤ ਲੇਟ ਕਰਦੇ ਨੇ। ਅੱਜ ਨਾ ਮੇਰੇ ਤੇ ਯੋਗਾ ਵੀ ਨਹੀਂ ਹੋਇਆ ਹੈਗਾ, ਪੂਰਾ ਪੂਰਾ ਟਾਈਮ ਜਮਾ ਹੀ ਪੌਣੇ ਨੌ ਹੋ ਗਏ।
ਟੈਂਕੀ ਭਰ ਗਈ।
ਇੱਕ ਮਿੰਟ, ਚੱਲ। ਸਾਰੇ ਕੰਮ ਰੋਟੀ ਛੱਡ ਕੇ ਕਰਨੇ ਪੈ ਰਹੇ ਆ ਅੰਦਰ ਚਾਹੇ ਨਾ।
ਹੋਰ।
ਇਹ ਬੀਬੀ ਹੁਣ ਤੱਕ ਨਹੀਂ ਹੈ ਆਈ, ਦੇਖੀ ਪਤਾ ਨਹੀਂ ਬੀਬੀ ਕਿੱਥੇ, ਬਾਥਰੂਮ 'ਚ ਵੜੀ ਵੀ ਆ।
ਮੈਂ ਪਹਿਲਾਂ ਕਹਿ ਤਾਂ ਰਿਹਾ ਜੀ ਬਾਥਰੂਮ ਚ।
ਉੱਧਰ ਬਾਥਰੂਮ 'ਚੋਂ ਨਿਕਲੀ ਬੀਬੀ, ਇੱਧਰ ਚ ਵੜ ਗਈ।
ਹੋਰ।
ਮੈਨੂੰ ਐ ਤਾਂ ਵੀ ਆ ਗਈ, ਉੱਥੇ ਤਾਂ ਰਿਆ ਨਹੀਂ ਨਾ। ਉੱਧਰ ਤੋਂ ਨਿਕਲੀ ਸੀ ਬਾਥਰੂਮ 'ਚੋਂ, ਇੱਧਰ ਵੜ ਗਈ ਬੀਬੀ। ਮੈਨੂੰ ਐ ਤਾਂ ਵੀ ਜਾਏ ਬਾ-
ਗਰਮੀ ਦੇਖ ਅੱਜ ਕਿੰਨੀ ਆ ਨਾ।
ਹੁਣ ਸ਼ੁਰੂ ਹੋ ਗਿਆ।
ਹੋਰ ਪਰ ਗਰਮੀ ਦਾ ਅੱਜ ਧੂੰਆਂ ਕੱਢ ਰੱਖਿਆ ਏ।
ਬਾਹਰ ਤੇ ਆਇਆ, ਅੰਦਰ ਪੱਖਿਆਂ ਹੇਠ ਨਹੀਂ ਗਰਮੀ ਲੱਗਦੀ, ਕਿਉਂਕਿ ਨਾ ਮੀਂਹ ਨੇ ਥੋੜੀ ਜਿਹੀ ਠੰਡਿਆਈ ਜੀ ਤਾਂ ਕਰਤੀ, ਅਹ ਉਹਦੇ ਕਰਕੇ ਮੌਸਮ ਨਾ ਪਰ ਹੁਣ ਬੇਕਾਰ ਜਿਹੇ ਹੋਣ ਲੱਗ ਗਏ, ਸਲਾਬੇ ਸਲਾਬੇ ਜਿਹੇ। ਯੂਵੀ ਨੂੰ ਕਹਿੰਦੀ ਹਾਂ ਨਹਾ ਲੈ। ਹੁਣ ਮੈਂ ਸਾਰਿਆਂ ਨੇ ਨਾ ਚਾਹ ਬਣਾਤੀ, ਸ਼ੱਕਰ ਵਾਲੀ ਚਾय। ਹੁਣ ਨਾ ਜਦ ਤੱਕ ਸ਼ੱਕਰ ਖਤਮ ਨਹੀਂ ਹੁੰਦੀ, ਰੋਜ਼ ਸ਼ੱਕਰ ਵਾਲੀ ਚਾय ਬਣੂਗੀ। ਤੇ ਚਾਰ ਗਲਾਸ ਹੋ ਗਏ ਨਾ, ਪੰਜਵਾਂ ਮੇਰਾ। ਥੋੜ੍ਹਾ ਥੋੜ੍ਹਾ ਹੋਰ ਪਾ ਦਿੰਦੀ ਹਾਂ ਕਿਉਂਕਿ ਮੈਂ ਇੰਨੀ ਪੀਣੀ ਨਹੀਂ ਹੈਗੀ। ਟਾਈਮ ਆਪਣਾ ਪੌਣੇ ਗਿਆਰਾਂ ਦਾ ਹੋ ਗਿਆ ਤੇ ਦੁਪਹਿਰ ਨੂੰ ਮੈਂ ਨਾ ਮਸ਼ੀਨ ਲਾਣੀ ਆ, ਹੁਣ ਕੱਪੜੇ ਧੋਣੇ ਆ। ਕੱਪੜਿਆਂ ਦੀ ਬਾਲਟੀ ਵੱਡੀ ਭਰੀ ਪਈ ਆ ਸਾਰੀ। ਕੱਲ ਨਾ ਮੀਂਹ ਨੇ ਚੱਲ ਸੋਹਣੀ ਜਿਹੀ ਉਹ ਕਰਤੀ, ਪਰ ਨਾ ਮੌਸਮ ਹੁਣ ਸਲਾਬਾ ਸਲਾਬਾ ਜਿਹਾ ਰਿਹਾ ਕਰੂਗਾ, ਕਿਉਂਕਿ ਸਾਵਨ ਕਾ ਮਹੀਨਾ ਆਨੇ ਵਾਲਾ ਹੈ। ਚਲੋ ਜੀ, ਸਾਰਿਆਂ ਨੂੰ ਚਾਹ ਦੇ ਦਈਏ, ਕਿਉਂਕਿ ਸਾਰੇ ਉਹ ਜਿਹੜੇ ਪੰਜਾਬੀ ਨਾਟਕ ਨਹੀਂ ਹੁੰਦੇ ਹੈਗੇ, ਇਹ ਹੁੰਦੇ ਜਿਹੜੇ ਨਾਟਕ ਪੇਂਡੂ ਜਿਹੇ ਪੰਜਾਬੀ ਸ- ਬਣਾਉਂਦੇ ਨੇ, ਉਹ ਵਾਲੇ ਨਾਟਕ ਦੇਖ ਰਹੇ ਆ। ਇਸ ਕਰਕੇ ਹੁਣ ਉਹਨਾਂ ਨੂੰ ਆਪਾਂ ਚਾਹ ਦੇ ਦਈਏ, ਚਾਹ ਚਾਹ। ਅੱਜ ਸਾਰੇ ਅਲੱਗ-ਅਲੱਗ ਬੈਠ ਕੇ ਸਾਰੇ ਕਮਰੇ 'ਚ ਟੀਵੀ ਦੇਖ ਰਹੇ ਆ। ਯੂਵੀ ਉਹ ਸਿਰੇ ਵਾਲੇ ਕਮਰੇ 'ਚ ਬੈਠਾ, ਮੈਂ ਇੱਧਰ ਬੈਠੀ ਹਾਂ, ਕਿਉਂਕਿ ਸਭ ਦਾ ਅਲੱਗ-ਅਲੱਗ ਆ। ਉਹ ਹਿੱਲਦੇ ਆ ਨਾ, ਬੀਬੀ ਦਾ ਜਮਾ ਹੀ ਨਹੀਂ ਹਿੱਲਦਾ।
ਮੈਂ ਤਾਂ ਉਹਦੇ ਵਾਲਾ ਦੇਖਿਆ, ਕੰਮੋ ਵਾਲਾ।
ਹੈ?
ਕੰਮੋ ਵਾਲਾ ਦੇਖਿਆ ਤੀ।
ਬੀਬੀ ਦੀ ਵੀ ਰੱਖ ਲੂ ਦੀ ਆਊਗੀ।
ਬੀਬੀ ਚਾਹ ਪੀ ਲੈ।
ਅੱਛਾ ਪੀ ਲੈ।
ਆ ਉਰੀ ਧਰਦਾ।
ਹਾਂ।
ਕੰਮੋ ਵਾਲਾ ਵਧੀਆ ਚੱਲ ਰਿਹਾ, ਉਹ ਦੇਖਿਆ
ਯੂਵੀ ਪੇਠਾ ਯੂਵੀ ਨੇ ਨਹੀਂ ਖਾਣਾ।
ਜੋ ਅੱਜ ਕਿਹਾ ਮਹਾ।
ਯੂਵੀ ਜਮਾ ਨਹੀਂ ਖਾਂਦਾ ਪੇਠਾ।
ਅੱਜ ਫਿਰ ਦਾਲ ਕਰ ਲਓ, ਕੌਲੀ ਦਾਲ ਦੀ ਰੱਖ ਲਾਂਗੇ ਜੂਬੀ ਜੋਗੀ, ਕੱਲ੍ਹ ਨੂੰ ਫਿਰ ਪੇਠਾ ਪੇਠਾ ਕਰ ਲਾਂਗੇ।
ਹੈ?
ਕੱਲ੍ਹ ਨੂੰ ਪੇਠਾ ਕਰ ਲਿਓ।
ਹਾਂ।
ਜੂਬੀ ਜੋਗੀ ਦਾਲ ਕੌਲੀ ਰੱਖ ਲਿਓ।
ਦਾਲ ਕਾਦੀ? ਮੈਂ ਉਹ ਮੈਂ ਸ਼ਾਮ ਨੂੰ ਉਹ ਭਿਉਂਗੀ, ਚਿੱਟੇ ਛੋਲੇ ਹੈਗੇ ਆ, ਚਿੱਟੇ ਛੋਲੇ, ਚਿੱਟੇ ਛੋਲੇ ਭਿਉਂਗੀ।
ਅੱਛਾ, ਕੱਲ੍ਹ ਨੂੰ ਬਣਾ।
ਸਵੇਰੇ।
ਸਵੇਰੇ ਮੈਨੂੰ ਜੋਗੀ ਦਾਲ ਬਣਾ।
ਸ਼ਾਮ ਨੂੰ ਪੇਠਾ ਹੀ ਬਣਾ ਲੈਂਦੇ ਆ। ਸ਼ਾਮ ਨੂੰ ਦੇਖ ਲੂੰਗੀ, ਜੇ ਪੁਦੀਨਾ ਪਦੂਨਾ ਮਿਲ ਗਿਆ, ਯੂਵੀ ਦੀ ਚਟਣੀ ਕੁੱਟ ਦਾਂਗੇ।
ਹਾਂ।
ਹੈ?
ਕੱਲੀ ਚਟਨੀ।
ਕਿਆ?
ਚਟਨੀ ਖਾਊਗਾ ਤੇਰਾ।
ਚਟਣੀ ਖਾ ਲੈਂਦਾ ਉਹ, ਚਟਣੀ ਨਾਲ ਪੰਜ ਰੋਟੀਆਂ ਖਾ ਜਾਂਦਾ ਉਹ।
ਰੋਟੀ ਦਾ ਪੰਜ ਖਾ ਜਾਂਦਾ।
ਹਾਂ, ਚਟਣੀ ਨੰਨੀ ਖਾਂਦਾ ਉਹ।
ਇਹਨਾਂ ਫਿਰ ਗਠੀ ਭੁੰਨ।
ਸੁੱਕਾ।
ਲੈ ਹੁਣ ਅੱਡ ਤੇ ਗਟੇ ਕਿਹੜਾ ਭੁੰਨੂਗਾ, ਚਟਣੀ ਬਣਾ ਲੂੰਗੇ।
ਚਾਬੀ ਸੰਭਾਲੀ ਪੁੱਤ ਨੇ। ਉਹਦਾ ਇੱਕ ਇਕੱਠਾ ਚੀਰ ਹੈ ਉੱਧਰ ਤਾਂ ਇਹਦੇ ਨਾਲ ਸਬਜ਼ੀ ਵਾਲੀ ਚੀਰਾ ਫਿਰ।
ਢੱਕਣ ਦੇ ਦਿਓ, ਗੈਸ ਘੱਟ ਕਰ ਦਿਓ ਪਹਿਲਾਂ, ਫਿਰ ਗੈਸ ਤੇਜ਼ ਨਾਲ ਪਾਣਾ ਪਾਣੀ ਚੜ ਗਿਆ, ਥੱਲੇ ਲੱਗ ਗਏ ਤੇ। ਲਓ ਜੀ, ਅੰਦਰ ਧਰਤੀ ਆਲੂ ਸ਼ਿਮਲਾ ਮਿਰਚ ਦੀ ਤੇ ਬਾਹਰ ਹੈਗੀ ਆ ਪੇਠਾ।
ਮਾੜਾ ਸੇਕ ਲੱਗ ਜਾਂਦੇ, ਫਿਰ ਘੱਟ ਕਰ ਦਾਂਗੇ।
ਹਾਂ, ਮੈਂ ਨਾ ਬਾਹਰ ਆ ਗਈ। ਬਾਹਰ ਅੱਜ ਫੇਰ ਬੱਦਲਵਾਈ ਹੋ ਰਹੀ ਆ, ਅੱਜ ਫੇਰ ਬੱਦਲਵਾਈ ਹੋ ਰਹੀ ਹੈ ਬਹੁਤ। ਇਹ ਤਾਂ ਹੁਣ ਨਾ ਇਹ ਨਹੀਂ ਜਾਂਦੀ ਹੈਗੀ, ਇਹ ਤਾਂ ਰੋਜ਼ ਹੁਣ ਹੁੰਦੀ ਰਹੂਗੀ। ਤੇ ਮੈਂ ਨਾ ਬਾਹਰ ਪੇਠੇ ਦੀ ਸਬਜ਼ੀ ਧਰੀ ਵੀ ਆ, ਮੈਂ ਕੜਛੀ ਫੇਰਨ ਆਈ ਆ ਕਿਉਂਕਿ ਅੰਦਰ ਧਰੀ ਵੀ ਆ ਸ਼ਿਮਲਾ ਮਿਰਚ ਦੀ ਸਬਜ਼ੀ। ਮੈਂ ਤਾਂ ਕਿਹਾ ਤਾਂ ਯੂਵੀ ਯੂਵੀ ਲਈ ਬਣਾਈ ਹੈ, ਮੈਂ ਤਾਂ ਕਿਹਾ ਤਾਂ ਵੀ ਚਟਣੀ ਕੁੱਟ ਦੂੰਗੀ। ਮੰਮੀ ਕਹਿੰਦੀ ਨਾ, ਕਹਿੰਦੀ ਤੂੰ ਰੋ ਜਦ ਵਿਚਾਰਾ ਖਾਂਦਾ ਨੀ ਉਹਨੂੰ ਚਟਨੀ, ਕਿਉਂਕਿ ਉਹਨੂੰ ਚਟਨੀ ਔਰ ਦਾਲ ਬਸ ਆਹੀ ਦੋ ਚੀਜ਼ਾਂ ਪਸੰਦ ਨੇ। ਚਟਣੀ ਨਾਲ ਵਧੀਆ ਰੋਟੀ ਖਾ ਲੈਂਦਾ ਉਹ, ਹੋਰ ਉਹਨੂੰ ਕੁਝ ਵੀ ਪਸੰਦ ਨਹੀਂ ਹੈਗਾ। ਤਾਂ ਕਰਕੇ ਮੈਂ ਕਿਹਾ ਚੱਲ ਚਟਣੀ ਕੁੱਟ ਦਾਂਗੇ ਉਹਦੀ, ਫਿਰ ਦਾਦੀ ਨੂੰ ਫਿਰ ਪੋਤੇ ਦੀ ਵੀ ਚਟਣੀ ਖਾਊਗਾ, ਇਸ ਕਰਕੇ ਫਿਕਰ ਹੋ ਗਈ। ਫਿਰ ਆਲੂ ਸ਼ਿ ਸ਼ਿਮਲਾ ਮਿਰਚ ਤੋੜ ਲਈ ਦੋ ਜਿੰਨੀਆਂ ਵੀ ਮਿਲੀਆਂ, ਫਿਰ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਨੂੰ ਤੜਕਾ ਲਾਤਾ। ਤਾਂ ਜਦ ਭਰੂਗੀ ਆਵਾਜ਼ ਆ ਜਾਊ।
ਹਾਂ, ਨਾਲੇ ਚ ਮਾੜੀ ਜਿਹੀ ਕੜਛੀ ਫੇਰ ਕੇ ਭਰ ਭਰ।
ਓਕੇ।
ਚੱਲ ਫਿਰ ਹੁਣ ਕਿੱਥੇ ਆਉਣਾ?
ਆ ਦੇਖੋ, ਅੱਜ ਨਾ ਅਸੀਂ ਫੇਰ ਅੰਦਰਲੇ ਚੁੱਲ੍ਹੇ 'ਚ ਅੱਗ ਬਾਲੀ ਹੈ, ਬਾਹਰਲਾ ਢੱਕਿਆ ਵਾ ਕਿਉਂਕਿ ਬੱਦਲਵਾਈ ਹੋ ਰਹੀ ਆ, ਘੜੀ 'ਚ ਮੀਂਹ ਆ ਜਾਂਦਾ।
ਚੱਲ ਆ ਜਾ ਲਈ ਲੱਗਾ ਤੇ ਬੱਦਲ ਚੜ ਰਿਹਾ।
ਹੂੰ
ਆ ਜਾ।
ਹੁਣ ਮੀਂਹ ਨੇ ਨਾ ਸਾਰੀਆਂ ਸਬਜ਼ੀਆਂ ਵੀ ਬਸ ਹੌਲੀ ਹੌਲੀ ਸਾਰੀਆਂ ਖਰਾਬ ਕਰ ਦੇਣੀਆਂ ਨੇ। ਆਹ ਦੇਖੋ ਕਿੰਨਾ ਕਬਾੜ ਹੋਇਆ ਪਿਆ। ਹੁਣ ਤਾਂ ਬਸ ਉਰੇ ਸਿਆਲ ਦੀਆਂ ਲੱਗਣਗੀਆਂ ਸਬਜ਼ੀਆਂ, ਸਾਰੀ ਸਫਾਈ ਕਰ ਦੇਣੀ ਆ ਪੱਟ ਕੇ। ਹੁਣ ਇੱਧਰ ਕੀ ਆ, ਕੁਛ ਨਹੀਂ ਦਿਖ ਰਿਹਾ ਹੁਣ ਤੁਹਾਨੂੰ। ਆ ਭਿੰਡੀਆਂ ਤਾਂ ਢੱਕੀਆਂ ਗਈਆਂ, ਪੱਕ ਗਈਆਂ, ਇਹ ਨਹੀਂ ਹੁੰਦੀਆਂ ਹੁਣ। ਉਹ ਪਰੇ ਪੇਠਾ ਲੱਗ ਰਿਹਾ ਏ ਤੇ ਉਹ ਪਰੇ ਲੱਗ ਰਿਹਾ ਮਿਰਚਾਂ, ਹਰੀਆਂ ਮਿਰਚਾਂ। ਤੇ ਆ ਸ਼ਿਮਲਾ ਮਿਰਚ ਵੀ ਬਸ ਗਈ ਆ ਹੁਣ, ਜਿਹੜੀਆਂ ਚਾਰ ਪੰਜ ਲੱਗ ਰਹੀਆਂ ਮੰਮੀ ਤੋੜ ਲੈ ਗਈ, ਯੂਵੀ ਵਾਸਤੇ ਸਬਜ਼ੀ ਬਣਾਈ ਹੈ। ਤੇ ਉਧਰ ਕੀ ਆ। ਲੋ ਜੀ, ਆਪਣਾ ਟਾਈਮ ਹੋ ਗਿਆ ਸਵਾ ਛੇ ਦਾ ਤੇ ਇੱਧਰ ਆਪਣੀ ਬਣ ਰਹੀ ਹੈ ਸਕੰਜਮੀ। ਸਕੰਜਮੀ ਮੈਂ ਤਾਂ ਬਣਾਉਣੀ ਛੱਡ ਦਿੱਤੀ ਜੀ, ਕਿਉਂਕਿ ਜਸਪਾਲ ਇਹ ਹੁਣ ਸਕੰਜਮੀ ਬਣਾਉਂਦਾ ਕਿੰਨਾ ਕਾਫੀ ਚਿਰ ਹੋ ਗਿਆ ਜਿੱਦਣ ਦੇ ਭੂਆ ਉਹਨਾਂ ਕੋਲ ਤੇ ਨਿੰਬੂ ਆਏ ਆ। ਕਿਉਂਕਿ ਮੈਨੂੰ ਤਾਂ, ਮੈਂ ਸੱਚੀ ਦੱਸਾਂ ਨਾ, ਸਕੰਜਮੀ ਮੇਰੇ ਤੇ ਘੱਟ ਵੱਧ ਨਿੰਬੂ ਕਰਨ ਵੀ ਮੇਰੇ ਤੋਂ ਵਧੀਆ ਨਹੀਂ ਬਣਦੀ ਹੈਗੀ, ਪਰ ਜਸਪਾਲ ਦੀ ਬਣਾਈ ਹੋਈ ਸਕੰਜਮੀ ਇੰਨੀ ਪੀ ਕੇ ਦੇਖਿਓ, ਜਮਾਂ ਹੀ ਪਰਫੈਕਟ ਹੁੰਦੀ ਹੈ। ਤੇ ਐਨ ਵੀ ਕੁਛ ਨਾ ਨਿੰਬੂ ਜ਼ਿਆਦੇ ਨਾ ਘੱਟ ਨਾ ਵੱਧ, ਬਹੁਤ ਵਧੀਆ ਸਕੰਜਮੀ ਹੁੰਦੀ ਹੈ ਨਾ।
ਹੋਰ।
ਸਵਾਦ ਤੁਸੀਂ ਵੀ ਕੋਈ ਵੀ ਜਦ ਕਦੇ ਆਊਗਾ ਨਾ ਸਕੰਜਵੀ ਪੀ ਕੇ ਦੇਖਿਓ, ਇੰਨੀ ਸਵਾਦ ਸਕੰਜਵੀ ਬਣਦੀ ਹੈ।
ਲਓ ਜੀ, ਹੁਣ ਆਪਾਂ ਪੀ ਕੇ ਸਕੰਜਵੀ ਬਸ ਗਲਾਸ ਲੈ ਕੇ ਠੰਡਾ ਠੰਡਾ ਬਾਹਰ ਨੂੰ ਚੱਲਦੇ ਆਂ, ਕਿਉਂਕਿ ਆ ਦੇਖੋ, ਔਰ ਸਕੰਜਮੀ ਦਾ ਰਾਜ਼ ਪਤਾ ਕੀ ਹੁੰਦਾ? ਵਧੀਆ ਸਕੰਜਮੀ ਦਾ ਆ ਹੁੰਦਾ। ਆ ਨਿੰਬੂ ਦੇਖੋ ਕਿੱਡਾ ਕਿੱਡਾ ਨਿੰਬੂ ਆ, ਦੋ ਨਿੰਬੂ ਪੈਣਗੇ, ਨਾਲੇ ਬਣੇ ਦੋ ਗਲਾਸ ਦੋ ਨਿੰਬੂ, ਆਹੀ ਰਾਜ਼ ਹੈ ਬਸ। ਵੀ ਮਿੱਠਾ ਵੀ ਜਿਹੜੇ ਮਿੱਠਾ ਘੱਟ ਖਾਂਦੇ ਨੇ ਨਾ, ਮਤਲਬ ਜਿਹੜੇ ਮਿੱਠਾ ਕਿਸੇ ਵੀ ਲਿਕੁਇਡ ਚੀਜ਼ 'ਚ ਮਿੱਠਾ ਘੱਟ ਪੀ ਕੇ ਰਾਜੀ ਨੇ, ਸਕੰਜਮੀ ਪੀ ਲਿਓ ਆਹ, ਕਿਉਂਕਿ ਇਹ 'ਚ ਕੋਈ ਮਿੱਠਾ ਨਹੀਂ ਇੰਨਾ ਹੁੰਦਾ। ਮੇਰੇ ਤਾਂ ਬਹੁਤ ਪਸੰਦ ਹੈ, ਮੈਂ ਬਹੁਤ ਸਵਾਦ ਆ, ਠੰਡੀ ਘੱਟ ਆ, ਬਰਫ਼ ਤਾਂ ਗਿਰਤੀ ਨਾ।
ਫਿਰ ਬਰਫ਼ ਤਾਂ ਜਿਹੜੇ ਤਾਂ ਕੱਢ ਲਈ, ਹਲੇ ਬਰਫ਼ ਪਾਈ ਉਹ
ਪਤਾ ਕਾਤੇ ਉਹ ਫਿਰ ਨਾ ਉਹ ਗੁਰਦੁਆਰਾ ਸਾਹਿਬ ਜਾਣਾ ਹੈ, ਰਾਵੀ ਉਹ ਨਹੀਂ ਆ ਗਈਆਂ, ਤਾਂ ਕਰਕੇ ਨਾ ਮੈਂ ਫਟਾਫਟ ਪੀ ਰਹੀ ਆ ਯੂਵੀ ਵਾਲੀ। ਫਿਰ ਸਕੰਜਵੀ ਚ ਬਰਫ਼ ਕੱਢੀ ਆ, ਬਾਕੀ ਤਾਂ ਕਿਸੇ ਨੇ ਵੀ ਪੀਣੀ ਨਹੀਂ ਹੈਗੀ।
ਨਾ, ਮੈਂ ਚਾਹ ਪੀ ਕੇ ਹਟਿਆ।
ਹਾਂ, ਆ ਹੁਣ ਨਾ ਚਾਹ ਜੀ ਕਰੇ ਤੇ ਦੁੱਧ ਧਾਰਾ ਧੂਰਾ ਤੋਂ ਬਾਅਦ ਚਾਹ ਕਰਦੇ ਆ ਨਾ ਸ਼ਾਮ ਨੂੰ, ਫਿਰ ਉਹ ਪੀ ਲਈ ਸਾਰਿਆਂ ਨੇ, ਤਾਂ ਕਰਕੇ ਮੈਂ ਹਰੀ ਯੂਵੀ ਤੇ ਅਸੀਂ ਸਕੰਜਵੀ ਪੀ ਲਈ, ਪੀ ਰਹੇ ਆ। ਤੇ ਆਬੂ ਤਾਂ ਗਿਆ ਦੋ ਕੁ ਦਿਨ ਵਾਸਤੇ, ਦੋ ਦਿਨ ਬਾਅਦ ਵਾਪਸ ਆਊਗਾ। ਮੈਂ ਹੁਣ ਨਾ ਠੰਡੀ ਠੰਡੀ ਫਟਾਫਟ ਪੀ ਲਾਂ, ਕਿਉਂਕਿ ਬਾਹਰ ਮੇਰਾ ਵੇਟ ਕਰ ਰਹੇ ਆ ਸਾਰੇ। ਇਹਦੇ 'ਚ ਪਾਈ ਦਿੰਦੀ ਹਾਂ, ਔਰ ਜ਼ਿਆਦਾ ਠੰਡੀ ਹੋ ਫਰਿੱਜ 'ਚ ਰੱਖਣੀ ਆ
ਪਾ ਦੇ ਪਾ ਦੇ, ਖੁਰੀ ਜਾਣ ਦੇ ਜੁਬੀ ਆ। ਨਾ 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 ਪਾ ਦੇ, ਫਿਰ ਉਹ ਐਡੀ ਛੇਤੀ ਕਿਹੜਾ ਹੋ ਜੂਗੀ, ਆਉਣੇ ਵਾਲਾ ਹੀ ਆ ਉਹ।
ਯੂਵੀ।
ਹਾਂ ਚਲੋ ਤੇਰੀ ਮਰਜ਼ੀ ਆ, ਕੱਢਣੇ ਬਾਹਰ ਕੱਢ ਦੇ, ਫਰਿੱਜ 'ਚ ਲਾ ਦਾਂਗੇ। ਨਹੀਂ ਇੰਨੀ ਤਾਂ ਹੈ ਹੀ ਨਹੀਂ, ਥੋੜੀ ਓ ਆ,
ਨਹੀਂ, ਮੈਂ ਫਰਿੱਜ 'ਚ ਨਹੀਂ ਰੱਖਣਾ ਗਲਾਸ, ਬਾਹਰ ਹੀ ਰੱਖ ਦਿੰਦੀ ਹਾਂ ਨਾ।
ਬਾਹਰ ਰੱਖ ਦੇ, ਇੰਨੇ ਖੁਰ ਜੂਗੀ।
ਜਿਹੜੇ ਮਿੱਠਾ ਘੱਟ ਪੀਂਦੇ ਨੇ ਨਾ, ਜਸਪਾਲ ਦੀ ਬਣਾਈ ਹੋਈ ਸਕੰਜਵੀ ਪੀ ਲਿਓ, ਦੰਦ ਵੀ ਖੱਟੇ ਕਰ ਦੂ। ਮੈਨੂੰ ਪਸੰਦ, ਪਰ ਮੈਨੂੰ ਪਸੰਦ ਹੈ, ਮੈਨੂੰ ਮਿੱਠਾ ਜ਼ਿਆਦਾ ਪਸੰਦ ਨਹੀਂ,
ਮਿੱਠਾ ਮੈਂ ਜਾਣ ਕੇ ਘੱਟ ਪਾਉਣਾ, ਫਿਰ ਮਿੱਠੇ ਦਾ ਕੀ ਫਾਇਦਾ ਉਈਆਂ।
ਕਿਉਂਕਿ ਇਹਨੂੰ ਤੇਜ਼ ਵੀ ਨਹੀਂ ਆਪਾਂ ਪੀ ਸਕਦੇ, ਦੰਦਾਂ ਨੂੰ ਖੱਟਾ ਲੱਗਦਾ।
ਹੂੰ।
ਚਲੋ ਮੈਂ ਪੀ ਲਾਂ ਫਟਾਫਟ, ਬਾਹਰ ਬੈਠੇ ਆ ਸਾਰੇ।